ਹੈਗਾ ਤੁਸੀਂ।
ਤੁਸੀਂ ਕਿਉਂ ਨਹੀਂ ਤੁਸੀਂ ਉੱਚੀ ਬੋਲੋਗੇ?
ਤੁਸੀਂ ਦਖਲ ਨਹੀਂ ਦੇਣਾ ਤੁਸੀਂ ਕੰਮ ਦੇ ਵਿੱਚ।
ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਮੈਂ ਡਿਊਟੀ ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ। ਤੁਸੀਂ ਤੁਸੀਂ ਲਓ, ਤੁਸੀਂ ਪੁਲਿਸ ਹੰਡਰਡ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ?
ਚਲੋ ਮੈਂ ਚੱਲਦਾ, ਤੁਸੀਂ ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ।
ਉਹ ਮੈਂ ਦਊਂਗਾ, ਮੈਂ ਦਊਂਗਾ।
ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਜਾਓ ਜੀ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ?
ਹਾਂ, ਬਾਰੀ ਇਹਨਾਂ ਗੱਲਾਂ ਤੂੰ।
ਕੀ ਸਮਝਦੇ ਹੋ ਤੁਸੀਂ ਮੈਨੂੰ?
ਤੁਸੀਂ ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ ਤੁਸੀਂ?
ਆ ਤੁਸੀਂ ਕਾਹਦਾ ਦਾਬਾ ਦੇਣਾ ਹੈ?
ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ, ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ, ਹੁਣੇ ਕਰੋ।
ਸਾਡੇ ਤੇ ਉਹ ਪਏ ਕੋਈ। ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਉਹ ਤੇ ਤੂੰ ਕਬਜ਼ਾ ਕਰ ਲੈਣਾ ਬਰਾਂਡੇ ਤੇ, ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ, ਪਬਲਿਕ ਪੈਸੇ 'ਚ ਆ ਹੈ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ, ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਆ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ।
ਤੁਸੀਂ ਲਗਾਓ, ਅਸੀਂ ਚੱਕਦੇ ਆ।
ਕੋਈ ਨਹੀਂ, ਫਿਰ ਉਹਦੇ ਘਰਾਂ ਚੋਂ ਚੱਕੋ।
ਤੂੰ ਇੱਥੇ ਲਾ, ਮੈਂ ਤੈਨੂੰ ਹੁਣੇ
ਗਿਆਰਾਂ ਫੇਜ਼ ਦੀ ਗੱਲ ਛੱਡ, ਤੂੰ ਹੁਣ ਲਾ ਯਾਰ।
ਇੱਥੇ ਵੀ ਛੱਡ, ਮੇਰਾ ਤਾਂ ਕੰਮ ਨਹੀਂ।
ਤੁਹਾਡੀ ਯਾਰ, ਤੁਸੀਂ ਐਵੇਂ ਮਰੀ ਨਾ ਗੱਲਾਂ।
ਓਏ, ਤੂੰ ਗਿਆਰਾਂ ਫੇਜ਼ ਦੀ ਗੱਲ ਛੱਡ, ਹੁਣ ਲਾ ਤੂੰ।
ਤੂੰ ਕਿੱਡਾ ਡੀਜੀਪੀ, ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼ ਨਹੀਂ
ਉਹ ਯਾਰ ਅੱਖਾਂ ਕੱਢਦੇ ਨੇ ਯਾਰ ਇਹ ਸਾਰਿਆਂ ਨੂੰ, ਸਾਰੇ ਤੁਸੀਂ ਕੱਢਦੇ ਹੋ।
ਤੇਰੇ ਮੈਂ ਜਿੱਥੇ ਕੀ ਹਿੰਮਤ ਹੈ, ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ ਤੇਰੇ ਮਾ
ਤੈਨੂੰ। ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ ਦੇ
ਉਹ
ਤੇਰਾ ਜਿੱਥੇ
ਹੈਗੇ ਨੇ।
ਯਾਰ ਕਰ ਲਾਂਗੇ ਅਸੀਂ,
ਹਮੇ ਨਹੀਂ ਚੱਕਣੇ।
ਉਹ ਪੈਟਰੋਲ ਉਹ ਪੈਟ ਉਹ ਪੈਟਰੋਲ ਪੰਪ ਦੇ ਨਾਲ,
ਅਸੀਂ ਅਸੀਂ ਆਪਣੀ ਡਿਊਟੀ ਕਰਨੀ ਆ।
ਜਾ
ਤੇਰੇ ਹਾਂ ਤੇਰੇ ਮੁਤਾਬਕ ਚੱਲਣਾ ਅਸੀਂ,
ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਵਾ, ਉੱਥੇ ਜਾ ਕੇ ਵੇਖੋ।
ਕਿਉਂ ਨਹੀਂ ਕਰਨੀ ਅਸੀਂ?
ਹੁਣ ਗਿਆਰਾਂ ਫੇਜ਼ ਨੂੰ ਪੜ ਰਹੇ ਹੋ, ਤੂੰ ਇੱਥੇ ਹੀ ਗੱਲ ਕਰ,
ਅਸੀਂ ਆਪਣੇ ਮੁਤਾਬਕ ਚੱਲਣਾ। ਅਸੀਂ ਦਸ ਵਜੇ ਗਏ।
ਨਹੀਂ ਚੱਕਦੇ ਨਹੀਂ।
ਭਾਜੀ, ਤੁਸੀਂ ਨਾ ਬੋਲੋ ਕਿਰਪਾ
ਇੱਥੇ ਹੀ ਗੱਲ ਕਰ।
ਨਹੀਂ, ਆਪਾਂ ਇਹ ਕਹਿ ਰਹੇ ਹਾਂ ਵੀ ਜਨਾਬ
ਕਰਕੇ।
ਗਿਆਰਾਂ ਫੇਸ ਨਹੀਂ ਚੱਕਿਆ,
ਭਾਜੀ,
ਉਹ ਅਗਲਾ ਵੀ ਨਹੀਂ
ਬਾਰਾਂ
ਫਿਰ ਸਾਫ਼ ਕਰੋ, ਫਿਰ ਦਸ ਵਜੇ ਸਾਫ਼ ਕਰੋ।
ਦੱਸਣਾ। ਆਪਾਂ ਦੱਸਣਾ ਨਹੀਂ, ਕਿਉਂ ਨਹੀਂ ਦੱਸਣਾ ਅਸੀਂ?
ਇਹ ਤਾਂ
ਇੱਕ ਹੀ ਸਾਈਡ ਬੰਦ ਕਰਾਓ।
ਘਰਾਂ ਦੇ ਜੇਸੀਬੀ
ਭਾਜੀ, ਦਸ ਵਜੇ
ਸਾਰੇ ਸਾਈਡ ਰੋਜ਼ ਲੱਗਦਾ ਸੀ।
ਚੱਲੀ ਸੀਗੀ
ਚੱਲ ਆ ਯਾਰ ਤੂੰ
ਨਹੀਂ ਨਹੀਂ, ਮੈਂ ਨਹੀਂ ਲਾਣਾ।
ਲਾ ਫਿਰ।
ਦੱਸ ਨਹੀਂ,
ਮਾਰਕੀਟ
ਮੇਰੀ ਮੇਰੀ ਗੱਲ ਨਹੀਂ, ਜਿਹੜੇ ਲੱਗਦੇ ਸੀ ਪਹਿਲਾਂ ਬੰਦ ਕਰਾਏ ਹੁੰਦੇ, ਰੋਜ਼ ਲੱਗਦੇ ਯਾਰ।
ਐਕਸ਼ਨ ਕਰਕੇ ਦਿਖਾ। ਚੱਲ, ਉਹ ਤੁਸੀਂ ਤੁਸੀਂ ਹੁਣ ਲਾਓ ਯਾਰ, ਲਾਓ, ਲਾ ਫਿਰ, ਚੱਲ
ਅੱਜ ਤਾਂ ਮੈਂ ਤਾਂ ਲਾਣਾ ਹੀ ਨਹੀਂ, ਅਸੀਂ ਤਾਂ ਰੋਜ਼ ਦੇਖਦੇ, ਵੀਹ ਸਾਲ ਹੋ ਗਏ ਦੇਖਦੇ।
ਜਾਂ ਹੁਣ ਬੰਦ ਕਰਾਣ ਆ ਕੇ ਹੁਣ ਤੁਸੀਂ ਲੜ ਰਹੇ ਆ।
ਲਾਓ, ਲਾਓ, ਚੱਲ ਲਾ,
ਪਹਿਲਾਂ ਬੰਦ
ਮੈਂ ਨਹੀਂ।
ਲਾ ਯਾਰ ਤੂੰ।
ਕਰਾਏ ਹੁੰਦੇ ਬੁੱਲਾਂਗੇ ਹਾਰ ਪਾ ਦਿੰਦੇ ਯਾਰ।
ਚੱਲ ਆਪਾਂ ਗੱਲ ਹੀ ਕਰਨੀ, ਤੁਸੀਂ ਲਾਓ, ਅਸੀਂ ਚੱਕਾਂਗੇ।
ਕਾਨੂੰਨ ਸਾਰੀ ਜਗ੍ਹਾ ਹੀ ਪਏ ਹੈਗਾ।
ਲੱਗੇ ਆ, ਉੱਚੀ ਨਹੀਂ ਬੋਲਣਾ ਹੈਗਾ ਤੁਸੀਂ।
ਰੋਜ਼ ਦੇਖਣਾ ਤੁਸੀਂ ਮਾਰਕੀਟ। ਤੁਸੀਂ ਕਿਉਂ ਨਹੀਂ ਤੁਸੀਂ ਉੱਚੀ ਬੋਲੋਗੇ?
ਤੁਸੀਂ ਦਖਲ ਨਹੀਂ ਦੇਣਾ ਤੁਸੀਂ ਕੰਮ ਦੇ ਵਿੱਚ।
ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਮੈਂ ਡਿਊਟੀ ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ। ਤੁਸੀਂ ਤੁਸੀਂ ਲਓ, ਤੁਸੀਂ ਪੁਲਿਸ ਹੰਡਰਡ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ?
ਚਲੋ ਮੈਂ ਚੱਲਦਾ, ਤੁਸੀਂ ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ।
ਉਹ ਮੈਂ ਦਊਂਗਾ, ਮੈਂ ਦਊਂਗਾ।
ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਜਾਓ ਜੀ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ?
ਹਾਂ, ਬਾਰੀ ਇਹਨਾਂ ਗੱਲਾਂ ਤੂੰ।
ਕੀ ਸਮਝਦੇ ਹੋ ਤੁਸੀਂ ਮੈਨੂੰ?
ਤੁਸੀਂ ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ ਤੁਸੀਂ?
ਆ ਤੁਸੀਂ ਕਾਹਦਾ ਦਾਬਾ ਦੇਣਾ ਹੈ?
ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ, ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ,
ਸਾਡੇ ਤੇ ਉਹ ਪਏ ਕੋਈ।
ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਹੁਣੇ ਕਰੋ। ਉਹ ਤੇ ਤੂੰ ਕਬਜ਼ਾ ਕਰ ਲੈਣਾ ਬਰਾਂਡੇ ਤੇ, ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ, ਪਬਲਿਕ ਪੈਸੇ 'ਚ ਆ ਹੈ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ, ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਆ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ।
ਤੁਸੀਂ ਲਗਾਓ, ਅਸੀਂ ਚੱਕਦੇ ਆ।
ਕੋਈ ਨਹੀਂ, ਫਿਰ ਉਹਦੇ ਘਰਾਂ ਚੋਂ ਚੱਕੋ।
ਤੂੰ ਇੱਥੇ ਲਾ, ਮੈਂ ਤੈਨੂੰ ਹੁਣੇ
ਗਿਆਰਾਂ ਫੇਜ਼ ਦੀ ਗੱਲ ਛੱਡ, ਤੂੰ
ਇੱਥੇ ਵੀ ਮੇਰਾ ਤਾਂ ਕੰਮ
ਤੁਹਾਡੀ ਯਾਰ ਤੁਸੀਂ ਐਵੇਂ ਮਾਰੀ ਨਾ ਗੱਲਾਂ ਤੂੰ।
ਓਏ, ਤੂੰ ਗਿਆਰਾਂ ਫੇਸ ਦੀ ਗੱਲ ਕੱਢ ਹੁਣ ਲਾ।
ਉਹ ਯਾਰ, ਅੱਖਾਂ ਕੱਢਦੇ ਨੇ ਯਾਰ ਇਹ ਸਾਰੇ।
ਕਿੱਡਾ ਡੀਜੀਪੀ ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼ ਨਹੀਂ ਤੈਨੂੰ।
ਤੇਰੇ ਮੈਂ ਜਿੱਥੇ ਕੀ ਹਿੰਮਤ ਹੈ, ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ ਹੈ।
ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ ਦੇ
ਓ
ਤੇਰਾ ਜਿੱਥੇ
ਹੈਗੇ ਨੇ।
ਯਾਰ, ਕਰ ਲਾਂਗੇ ਅਸੀਂ
ਹਮੇ ਨਹੀਂ ਚੱਕਣੇ।
ਉਹ ਪੈਟਰੋਲ ਉਹ ਪੈਟ- ਉਹ ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਹੋਇਆ।
ਅਸੀਂ ਅਸੀਂ ਆਪਣੀ ਡਿਊਟੀ ਕਰਨੀ ਹੈ ਤੇਰੇ। ਹਾਂ।